ਹਾਂਜੀ ਦੋਸਤੋ, ਤਾਂ ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ। ਤੇ ਅੱਜ ਮੈਂ ਆਇਆ ਹੋਇਆ ਖੇਤ ਪੱਠਿਆਂ ਨੂੰ ਪਾਣੀ ਲਾਉਣ, ਤੁਸੀਂ ਦੇਖ ਸਕਦੇ ਆ। ਤੇ ਪੱਠੇ ਹਜੇ ਬੀਜੇ ਆ, ਛੋਟੇ ਛੋਟੇ ਸੀ, ਉਹਨੂੰ ਪਹਿਲਾ ਪਾਣੀ ਤਾਂ ਉਦੋਂ ਹੀ ਲੱਗਦਾ ਜਦੋਂ ਬੀਜੀ ਆ, ਦੂਜਾ ਪਾਣੀ ਲੱਗਦਾ ਪਿਆ। ਉਹ ਪਿੱਛੇ ਤੁਸੀਂ ਦੇਖ ਸਕਦੇ ਹੋ ਇੰਜਨ ਚੱਲ ਰਿਹਾ ਹੈ ਨਾ। ਤੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ, ਆਹ ਦੇਖੋ, ਆਹ ਖੇਤਾਂ 'ਚ ਜਿਹੜੇ ਬੁੱਤ ਲੱਗੇ ਹੁੰਦੇ ਆ, ਪਾਲਕ ਬੀਜੀ ਹੈ ਕਿਸੇ ਨੇ, ਬੁੱਤ ਲਾਇਆ ਹੋਇਆ ਇੱਕ, ਆਹ ਇੱਥੇ ਲਾਇਆ ਹੋਇਆ ਇੱਕ, ਉਹ ਉੱਥੇ ਅੱਗੇ ਲਾਇਆ ਹੋਇਆ, ਉਹ ਇੱਕ ਮੰਜਾ ਪਿਆ ਉਹ ਤੋਂ ਅੱਗੇ ਲੱਗਾ ਹੋਇਆ। ਇਹ ਇਹ ਪੇਂਡੂ ਲੋਕਾਂ ਨੂੰ ਪਤਾ ਹੋਊਗਾ ਜ਼ਿਆਦਾਤਰ ਹੈ ਨਾ, ਪਿੰਡਾਂ 'ਚ ਹੁੰਦੇ, ਕਿਉਂਕਿ ਜਿਹੜੇ ਖੇਤੀ ਕਰਦੇ ਆ, ਕਿਉਂਕਿ ਜਾਨਵਰ ਵਗੈਰਾ ਆਉਂਦੇ ਉਹਨਾਂ ਨੂੰ ਡਰਾਉਣ ਵਾਸਤੇ ਲਾਏ ਹੁੰਦੇ ਇਹ। ਇੱਧਰ ਪਾਣੀ ਲੱਗ ਰਿਹਾ ਆਪਣੇ ਪੱਠਿਆਂ ਨੂੰ, ਜਿਵੇਂ ਉਹ ਟਿੱਬਾ ਆ ਉੱਥੇ ਆਪਣੇ ਪੱਠੇ ਆ। ਇੰਜਨ ਚੱਲ ਰਿਹਾ, ਮੈਂ ਤੁਹਾਨੂੰ ਇੰਜਨ ਦੀ ਰੀਅਲ ਆਵਾਜ਼ ਸੁਣਾਉਣਾ, ਇਹ ਸੁਣੋ ਧਿਆਨ ਨਾਲ। ਇੰਜਨ ਚੱਲ ਰਿਹਾ, ਰੀਅਲ ਆਵਾਜ਼ ਆ ਇੰਜਨ ਦੀ। ਇੱਥੋਂ ਤੁਹਾਨੂੰ ਵਿਊ ਦਿਖਾ ਦੇਣਾ ਮੈਂ, ਆਵਾਜ਼ ਸੁਣ ਰਹੀ ਹੈ ਨਾ, ਇੰਜਨ ਚੱਲਦਾ ਵਾ, ਕਾਫੀ ਆਵਾਜ਼ ਕਰਦਾ ਹੁੰਦਾ। ਅਤੇ ਮੈਂ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਤੁਹਾਨੂੰ ਆਵਾਜ਼ ਵੀ ਸੁਣਾ ਦਿੰਦਾ ਅਤੇ ਨੇੜੇ ਜਾ ਕੇ ਦਿਖਾ ਦਿੰਦਾ। ਇਹ ਜਿੱਥੇ ਤੇਲ ਆ ਰਿਹਾ, ਪੈਪ ਲੱਗੀ ਹੋਈ ਹੈ ਟੈਂਕੀ, ਉਹ ਡੀਜ਼ਲ ਨਾਲ ਚੱਲਦਾ, ਡੀਜ਼ਲ ਲੱਗੀ ਹੋਈ ਆ ਪੈਪ ਅਤੇ ਇੰਜਨ 'ਚ ਜਾਂਦੀ ਪਈ ਇੱਥੋਂ। ਅਤੇ ਇੱਧਰ ਪਟਾ ਲੱਗਿਆ ਹੋਇਆ ਜਿਹੜਾ ਇੰਜਨ ਘੁ ਘੁਮਾਉਂਦਾ ਪਿਆ ਮੋਟਰ ਨੂੰ, ਅਤੇ ਤਾਂ ਹੀ ਪਾਣੀ ਆਉਂਦਾ ਪਿਆ, ਟਿਊਬਵੈੱਲ ਰਾਹੀਂ ਆਵੇ ਬਾਹਰ। ਇਹ ਪਾਣੀ ਉਹ ਖਾਲ ਰਾਹੀਂ ਜਾਂਦਾ ਪਿਆ ਆਪਣੇ ਪੱਠਿਆਂ ਨੂੰ, ਅਤੇ ਉੱਥੇ ਜਾ ਕੇ ਦਿਖਾਉਣਾ ਮੈਂ ਤੁਹਾਨੂੰ ਨੇੜੇ ਜਾ ਕੇ। ਇਹ ਨਾਲ ਨਾਲ ਪਹੀ ਛੱਡੀ ਹੋਈ ਆ ਕੋਈ ਵੀ ਸਾਧਨ ਲਿਆਉਣ ਵਾਸਤੇ, ਜਿਵੇਂ ਬਾਈਕ ਵਗੈਰਾ। ਅਤੇ ਉਹ ਤਾਏ ਹੁਣਾਂ ਦੇ ਘਰ ਰਹੇ ਸਾਹਮਣੇ, ਦੋਵੇਂ ਘਰ ਤਾਏ ਹੁਣਾਂ ਦੇ। ਅਤੇ ਆਹ ਜਿੱਥੇ ਭਾਬੀ ਹੁਣੀ ਪਾਥੀ ਪੱਥੀ ਜਾਂਦੀਆਂ, ਇੱਥੇ ਨਾਲ ਆਪਣੇ ਪੱਠੇ ਬੀਜੇ। ਅਤੇ ਇੱਧਰ ਚੱਲ ਰਿਹਾ ਇੰਜਣ, ਤੁਹਾਨੂੰ ਦਿਖਾਉਣਾ ਮੈਂ। ਅਤੇ ਉਹ ਸਾਹਮਣੇ ਪਾਣੀ ਵੀ ਮੈਨੂੰ ਲੱਗਦਾ ਟੁੱਟਿਆ ਪਿਆ, ਆਹ ਜਿਹੜਾ ਪਹੀ 'ਤੇ ਆਇਆ ਪਿਆ ਪਾਣੀ ਹੈ ਨਾ, ਕਿਉਂਕਿ ਚੜ੍ਹ ਕੇ ਲੱਗਦਾ ਪਾਣੀ ਇਸੇ ਕਰਕੇ। ਅਤੇ ਉਹ ਜਿੱਥੇ ਡੰਡੇ ਲੱਗੇ ਉਹ ਆਪਣੇ ਪੱਠੇ ਆ, ਛੋਟੇ ਆ ਹਜੇ, ਅਤੇ ਪਾਣੀ ਲੱਗ ਰਿਹਾ ਉਹਨਾਂ ਨੂੰ। ਅਤੇ ਇਹ ਭਾਬੀ ਹੁਣੀ ਪਾਥੀਆਂ ਪੱਥੀ ਜਾਂਦੀਆਂ, ਨਾਲੇ ਕਰੀ ਜਾਂਦੀਆਂ ਗੱਲਾਂ। ਅਤੇ ਆਹ ਜਿਹੜਾ ਮਿੱਟੀ ਪਈ ਟਿੱਬਾ, ਇਹ ਆਪਣੀ ਹੀ ਜਗ੍ਹਾ, ਇੱਥੇ ਆਪਾਂ ਘਰ ਬਣਾਵਾਂਗੇ। ਅਤੇ ਹਜੇ ਟਾਈਮ ਲੱਗਦਾ ਹਜੇ, ਇਸੇ ਲਈ ਇੱਥੇ ਪੱਠੇ ਪੁੱਠੇ ਬੀਜ ਦਿੰਦੇ ਹਾਂ। ਅਤੇ ਆਹ ਜਿਹੜਾ ਆਪਣੇ ਇਹ ਆਪਣੇ ਪੱਠੇ ਆ, ਇੱਧਰ ਨਾਲ ਦੇ ਪਾਣੀ ਲੱਗਿਆ ਹੋਇਆ ਅਤੇ ਆਪਾਂ ਅੱਜ ਲਾ ਰਹੇ ਹਾਂ, ਅਤੇ ਬਾਅਦ 'ਚ ਰੇਹ ਰੂਹ ਪਾਵਾਂਗੇ ਕੱਲ੍ਹ ਨੂੰ। ਹਾਂਜੀ, ਪਾਣੀ ਲਾ ਕੇ ਹੋ ਚੁੱਕੇ ਹਾਂ ਫਰੀ, ਅਤੇ ਮੈਂ ਆ ਗਿਆ ਸੀ ਤਾਈ ਕੇ ਘਰੇ, ਤੁਹਾਨੂੰ ਮਿਲਾਉਣਾ ਤਾਈ ਹੁਣਾਂ ਨਾਲ। ਇਹ ਵੀ ਤਾਈ ਆ ਅਤੇ ਇਹ ਦੂਜੀ ਤਾਈ ਆ, ਉਹ ਭਾਬੀ ਰਹੀ ਸਾਹਮਣੇ, ਉਹ ਵੀ ਦੂਜੀ ਭਾਬੀ ਰਹੀ, ਅਤੇ ਇਹ ਭੂਆ ਬੈਠੀ, ਤੁਸੀਂ ਭੂਆ ਨੂੰ ਵੀ ਜਾਣਦੇ ਹੋਵੋਗੇ ਮੈਂ ਇੰਸਟਾਗ੍ਰਾਮ 'ਤੇ ਰੀਲ ਵਗੈਰਾ ਪਹਿਲਾਂ ਪਾਉਂਦਾ ਰਿਹਾ। ਅਤੇ ਇੱਧਰ ਖੜ੍ਹਾ ਮੇਰਾ ਮੋਟਰਸਾਈਕਲ ਅਤੇ ਇਹ ਆਪਣਾ ਜੈਗੀ ਬੈਠਾ, ਦੇਖ ਲਓ। ਪਾਣੀ ਲੱਗ ਚੁੱਕਿਆ, ਹੁਣ ਆਪਾਂ ਜਾਵਾਂਗੇ ਘਰ ਨੂੰ।